ਕਾਹਲ ਅੱਜ ਸਾਡੇ ਜੀਵਨ ਦਾ ਹਿੱਸਾ ਬਣਦੀ ਜਾ ਰਹੀ ਹੈ। ਅੱਜ ਤੋਂ 20-25 ਸਾਲ ਪਿੱਛੇ ਚਲੇ ਜਾਈਏ ਤੇ ਸਾਡੇ ਬੱਚੇ ਪਿੰਡ ਦੇ ਹੀ ਸਕੂਲ ਵਿੱਚ ਪੜ੍ਹਨ ਜਾਂਦੇ ਸਨ ਤੇ ਜੇ 9 ਵਜੇ ਸਕੂਲ ਲੱਗਦਾ ਸੀ ਤੇ ਬੱਚੇ 8 ਵਜੇ ਬੜੇ ਆਰਾਮ ਦੇ ਨਾਲ ਉੱਠਦੇ, ਤਿਆਰ ਹੁੰਦੇ, ਰੋਟੀ ਖਾਂਦੇ ਤੇ ਸਕੂਲ ਪਹੁੰਚ ਜਾਂਦੇ। ਪਰ ਅੱਜ ਸਮੇਂ ਦੇ ਨਾਲ ਸਾਡੇ ਬੱਚੇ ਪ੍ਰਾਈਵੇਟ ਸਕੂਲਾਂ ਵਿੱਚ ਜਾ ਰਹੇ ਨੇ, ਜਿਹਦੇ ਕਰਕੇ ਉਹਨਾਂ ਬੱਚਿਆਂ ਨੂੰ ਸਕੂਲ ਵੈਨਾਂ ਦੇ ਰਾਹੀਂ ਜਾਣਾ ਪੈਂਦਾ ਤੇ ਸਵੇਰੇ ਉਹਨਾਂ ਬੱਚਿਆਂ ਨੂੰ ਹੁਣ 8 ਵਜੇ ਦੀ ਬਜਾਏ 6 ਵਜੇ ਹੀ ਠਾਲ ਦਿੱਤਾ ਜਾਂਦਾ ਹੈ। ਉਹ ਸਾਡੇ ਬੱਚੇ ਕੋਈ 3 ਸਾਲ ਦਾ ਹੈ, ਕੋਈ 4 ਸਾਲ ਦਾ ਹੈ, ਕੋਈ 5 ਸਾਲ ਦਾ ਹੈ। ਬਚਪਨ ਤੋਂ ਹੀ ਅੱਜ ਉਹਨਾਂ ਬੱਚਿਆਂ ਦੇ ਵਿੱਚ ਆਪਾਂ ਕਾਹਲ ਭਰ ਦਿੱਤੀ। ਉਹ ਸਵੇਰੇ ਕਾਹਲੀ ਦੇ ਨਾਲ ਉੱਠਦੇ ਨੇ, ਸਾਰਾ ਕੰਮ ਕਾਹਲੀ ਕਾਹਲੀ ਕਰਦੇ ਨੇ, ਤਿਆਰ ਹੁੰਦੇ ਨੇ, ਕਾਹਲੀ ਕਾਹਲੀ ਬ੍ਰੇਕਫਾਸਟ ਕਰਦੇ ਨੇ ਤੇ ਬੱਸ ਵਿੱਚ ਬੈਠ ਕੇ ਤੇ ਸਕੂਲ ਪਹੁੰਚ ਜਾਂਦੇ ਨੇ। ਇਸ ਕਾਹਲੀ ਨੇ ਕੀ ਕੀਤਾ? ਉਹਨਾਂ ਬੱਚਿਆਂ ਨੂੰ ਮਾਨਸਿਕ ਤੌਰ ਤੇ ਪ੍ਰਭਾਵਿਤ ਕੀਤਾ। ਉਹ ਕਾਹਲ ਹੀ ਉਹਨਾਂ ਦੇ ਜੀਵਨ ਦਾ ਹਿੱਸਾ ਬਣ ਗਈ। ਅੱਜ ਅਸੀਂ ਕੋਈ ਵੀ ਕੰਮ ਕਰ ਰਹੇ ਹਾਂ ਤੇ ਉਹਦੇ ਵਿੱਚ ਹਰੇਕ ਬੰਦਾ ਕਾਹਲ ਦੇ ਨਾਲ ਦੌੜ ਰਿਹਾ ਹੈ, ਪਹੁੰਚਣਾ ਕਿਤੇ ਵੀ ਨਹੀਂ ਹੈ, ਪਰ ਕਾਹਲੀ ਅੱਜ ਸਾਨੂੰ ਸਾਰਿਆਂ ਨੂੰ ਹੀ ਹੈ। ਪੁਰਾਣੇ ਸਮੇਂ ਵਿੱਚ ਜਦੋਂ ਵਿਆਹ ਦੇਖੀਦੇ ਸੀ ਤੇ ਰਿਸ਼ਤੇਦਾਰਾਂ 2-2, 4-4 ਦਿਨ ਪਹਿਲਾਂ ਪਹੁੰਚ ਜਾਣਾ, ਸਾਰਾ ਵਿਆਹ ਬੜੇ ਠਰਮੇ ਦੇ ਨਾਲ ਦੇਖਣਾ, ਸਾਰੇ ਜਿੰਨੇ ਵੀ ਪ੍ਰੋਗਰਾਮ ਹੋਣੇ ਉਹਨਾਂ ਨੂੰ ਵੀ ਬੜੇ ਆਨੰਦ ਨਾਲ ਉਹਨਾਂ ਨੇ ਦੇਖਣਾ। ਪਰ ਅੱਜ ਦੇਖੋ, ਉਹੀ ਜਿਹੜਾ ਵਿਆਹ ਪਹਿਲਾਂ 4 ਦਿਨ ਦਾ ਸੀ, ਕੇਵਲ ਹੁਣ 4 ਘੰਟਿਆਂ ਤੱਕ ਸੀਮਿਤ ਹੋ ਕੇ ਰਹਿ ਗਿਆ। ਬੰਦਾ ਪਰਿਵਾਰ ਲੈ ਕੇ 12 ਵਜੇ ਪੈਲਸ ਵਿੱਚ ਪਹੁੰਚਦਾ ਹੈ ਤੇ 4 ਵਜੇ ਉਹਨੂੰ ਕਾਹਲ ਪੈ ਜਾਂਦੀ ਹੈ ਕਿ ਹੁਣ ਆਪਾਂ ਵਾਪਸ ਮੁੜ ਚਲੀਏ, ਕਿਉਂਕਿ ਇਹ ਕਾਹਲੀ ਸਾਡੇ ਸੁਭਾਅ ਦਾ ਹਿੱਸਾ ਬਣਦੀ ਜਾ ਰਹੀ ਹੈ। ਅੱਜ ਕੋਈ ਵੀ ਬੰਦਾ ਕਾਰਜ ਕਰ ਰਿਹਾ ਹੈ, ਉਹ ਰਿਸ਼ਤੇਦਾਰ ਨੂੰ ਵੀ ਮਿਲਣ ਵਾਸਤੇ ਜਾਂਦਾ ਹੈ, ਘਰੋਂ ਬੜੇ ਚਾਅ ਦੇ ਨਾਲ ਜਾਂਦਾ ਹੈ, ਅੱਧਾ ਘੰਟਾ ਚਾਹ ਪੀਂਦਾ ਹੈ ਤੇ ਫਿਰ ਮਨ ਵਿੱਚ ਕਾਹਲਾਪਨ ਉੱਠਣ ਲੱਗ ਜਾਂਦਾ ਹੈ ਕਿ ਛੇਤੀ ਹੁਣ ਵਾਪਸ ਚਲੇ ਜਾਈਏ, ਮੈਨੂੰ ਹੋਰ ਕੰਮ ਚੇਤੇ ਆ ਗਏ ਨੇ। ਇਹ ਕਾਹਲ ਸਾਡੇ ਜੀਵਨ ਦਾ ਹਿੱਸਾ ਬਣਦੀ ਜਾ ਰਹੀ ਹੈ ਤੇ ਮਨੋਵਿਗਿਆਨਿਕ ਤੌਰ ਤੇ ਜੋ ਅਸੀਂ ਬੱਚਿਆਂ ਨੂੰ ਪਰੋਸ ਰਹੇ ਹਾਂ, ਉਹ ਕਾਹਲ ਦਾ ਹੀ ਨਤੀਜਾ ਹੈ ਕਿ ਅੱਜ ਇੰਨੇ ਐਕਸੀਡੈਂਟ ਵੱਧ ਗਏ। ਹਰੇਕ ਬੰਦਾ ਕਾਹਲੀ ਵਿੱਚ ਅੱਗੇ ਲੰਘਣਾ ਚਾਹੁੰਦਾ ਹੈ। ਹਰੇਕ ਬੰਦਾ ਅੱਜ ਕਾਹਲ ਦੇ ਵਿੱਚ ਹੀ ਆਪਣੇ ਸਾਰੇ ਕੰਮ ਕਰ ਰਿਹਾ, ਰੋਟੀ ਖਾ ਰਿਹਾ, ਉਹ ਵੀ ਕਾਹਲੀ ਦੇ ਅੰਦਰ, ਹੋਰ ਪਰਿਵਾਰ ਦੇ ਜਿੰਨੇ ਵੀ ਕੰਮ ਕਰ ਰਿਹਾ, ਉਹ ਵੀ ਕਾਹਲੀ ਦੇ ਅੰਦਰ। ਸਹਿਜ ਸਾਡੇ ਜੀਵਨ ਵਿੱਚੋਂ ਚਲਿਆ ਗਿਆ। ਤੇ ਦੇਖੋ, ਜਦੋਂ ਤੱਕ ਆਪਾਂ ਸਹਿਜ ਵਿੱਚ ਨਹੀਂ ਆਉਂਦੇ, ਟਿਕਾਊ ਵਿੱਚ ਨਹੀਂ ਆਉਂਦੇ, ਉਦੋਂ ਤੱਕ ਮਾਨਸਿਕ ਤੌਰ ਤੇ ਸੁੱਖ ਨਹੀਂ ਪ੍ਰਾਪਤ ਕਰ ਸਕਦੇ। ਜੇ ਤੁਸੀਂ ਚਾਹੁੰਦੇ ਹੋ ਸੁੱਖ ਪ੍ਰਾਪਤ ਕਰਨਾ, ਆਤਮਿਕ ਤੌਰ ਤੇ ਆਨੰਦ ਤੇ ਖੇੜਾ ਪ੍ਰਾਪਤ ਕਰਨਾ, ਇਸ ਕਾਹਲ ਨੂੰ ਆਪਣੇ ਜੀਵਨ ਵਿੱਚੋਂ ਤਿਆਗਣਾ ਪਵੇਗਾ ਕਿ ਮੈਂ ਕੋਈ ਵੀ ਕਾਰਜ ਕਰਾਂ, ਭਾਵੇਂ ਪ੍ਰਸ਼ਾਦਾ ਹੀ ਛਕਣ ਲੱਗਾ, ਉਹ ਰੋਟੀ ਵੀ ਮੈਂ ਬੜੇ ਠਰਮੇ ਦੇ ਨਾਲ, ਠਹਿਰਾਓ ਦੇ ਨਾਲ ਖਾਵਾਂ। ਹੌਲੀ ਹੌਲੀ ਜਦੋਂ ਆਪਾਂ ਪ੍ਰੈਕਟਿਸ ਕਰਾਂਗੇ, ਰੋਜ਼ ਇਸ ਚੀਜ਼ ਦਾ ਅਭਿਆਸ ਕਰਾਂਗੇ, ਇਹੀ ਚੀਜ਼ ਜਿਹੜੀ ਹੈ ਉਹ ਆਪਣੇ ਬੱਚਿਆਂ ਨਾਲ ਵੀ ਸਾਂਝੀ ਕਰਾਂਗੇ ਕਿ ਪੁੱਤ, ਤੁਹਾਡੇ ਜੀਵਨ ਵਿੱਚ ਕਾਹਲ ਨਾ ਹੋਵੇ, ਟਿਕਾਊ ਲੈ ਕੇ ਆਓ। ਜਦੋਂ ਟਿਕਾਊ ਆਵੇਗਾ, ਉਦੋਂ ਜੀਵਨ ਆਨੰਦਮਈ ਤੇ ਸੁਖਮਈ ਬਣੇਗਾ।